ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 15 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਜਿਹੜਾ ਭਾਗ ਵਿਚਾਰਾਂਗੇ ਬੜਾ ਸਮਝਣ ਵਾਲਾ ਹੈ, ਧਿਆਨ ਦੇਣ ਵਾਲਾ ਹੈ ਕਿ ਗੁਰੂ ਸਾਹਿਬ ਭਗਤ ਸਾਹਿਬਾਨ ਨੂੰ ਕਿਸ ਜਾਤ ਦੇ ਵਿੱਚ ਮੰਨਦੇ ਨੇ, ਕਿ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕੀਤੀ ਗਈ ਕੋਈ ਜਾਤ ਪਾਤ ਦਾ ਖਿਆਲ ਕਰਕੇ ਕੀਤੀ ਗਈ? ਜੇ ਜਾਤ ਪਾਤ ਦੇ ਖਿਆਲ ਦੀ ਗੱਲ ਕਰਾਂ ਤਾਂ ਉਹਨਾਂ ਨੂੰ ਤਾਂ ਬ੍ਰਾਹਮਣੀ ਵਿਵਸਥਾ ਮੁਤਾਬਕ ਛੋਟੀ ਜਾਤ ਦਾ ਮੰਨਿਆ ਗਿਆ। ਫਿਰ ਇਹ ਨਹੀਂ ਕਿ ਸਿਰਫ ਉਹਨਾਂ ਦੀ ਬਾਣੀ ਦਰਜ ਕੀਤੀ ਗਈ ਜਿਨ੍ਹਾਂ ਨੂੰ ਬ੍ਰਾਹਮਣੀ ਵਿਵਸਥਾ ਨੇ ਛੋਟੀ ਜਾਤ ਦਾ ਮੰਨਿਆ, ਜਿਹੜੇ ਬ੍ਰਾਹਮਣ ਕੁਲ ਦੇ ਵਿੱਚ ਪੈਦਾ ਹੋਏ ਉਹਨਾਂ ਦੀ ਬਾਣੀ ਵੀ ਦਰਜ ਕੀਤੀ। ਭਗਤ ਜੈਦੇਵ ਜੀ, ਭਗਤ ਰਾਮਾਨੰਦ ਜੀ, ਇਹ ਤਾਂ ਬ੍ਰਾਹਮਣ ਕੁਲ ਦੇ ਵਿੱਚ ਸਨ। ਭਗਤ ਤਰਲੋਚਨ ਜੀ ਬ੍ਰਾਹਮਣ ਸਨ ਜ਼ਾਤ ਦੇ। ਵੈਸੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਦੀ ਸਾਂਝੀ ਬਾਣੀ ਆਉਣੀ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਪ੍ਰਮਾਣ ਹੈ ਕਿ ਗੁਰੂ ਸਾਹਿਬ ਨੇ ਕਿਸੇ ਨੂੰ ਉੱਚੀ ਜ਼ਾਤ ਦਾ ਜਾਂ ਨੀਵੀਂ ਜ਼ਾਤ ਦਾ ਨਹੀਂ ਮੰਨਿਆ। ਸਿਰਫ ਇਹ ਵੇਖਿਆ ਕਿ ਇੱਕ ਅਕਾਲ ਪੁਰਖ ਦੇ ਨਾਲ ਜੁੜੇ ਹੋਏ ਨੇ ਜਾਂ ਕੋਈ ਮਨੋਕਲਪਿਤ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਨੇ। ਭਾਵੇਂ ਬ੍ਰਾਹਮਣ ਕੁਲ ਚੋਂ ਸਨ ਤੇ ਭਾਵੇਂ ਬ੍ਰਾਹਮਣੀ ਵਿਵਸਥਾ ਮੁਤਾਬਕ ਛੋਟੀ ਜ਼ਾਤ ਦੇ ਵਿੱਚੋਂ ਸਨ, ਜੇ ਇੱਕ ਅਕਾਲ ਪੁਰਖ ਦੀ ਸਿਫਤ ਸਲਾਹ ਕਰਨ ਵਾਲੇ ਸਨ ਤੇ ਬਰਾਬਰੀ ਤੇ ਉਹਨਾਂ ਨੂੰ ਸਤਿਕਾਰ ਦੇ ਕੇ ਬਰਾਬਰ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਦਰਜ ਕੀਤੀ। ਪਰ ਆਪਾਂ ਇੱਕ ਗੁਰਬਾਣੀ ਦੇ ਪ੍ਰਮਾਣ ਰਾਹੀਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਸਮਝਾਉਂਦੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆਠ ਧਾਮ ਕੋ ਛੀਪਰੋ ਹੋਇਓ ਲਾਖੀਨਾ। ਇਹ ਰਹਾਉ ਦੀ ਪੰਕਤੀ ਹੈ। ਬੁੰਨਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਨਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਨਿਆ। ਇਹ ਬਿਧ ਸੁਨ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ।
ਚਾਰ ਬੰਦਾਂ ਦਾ ਸ਼ਬਦ, ਮੈਂ ਚਾਰੇ ਬੰਦ ਪੂਰਾ ਸ਼ਬਦ ਹੀ ਜਿਹੜਾ ਹੈ ਵਿਚਾਰ ਲਈ ਲਿਆ, ਕਿਉਂਕਿ ਸਾਰਾ ਇਸ ਵਿਸ਼ੇ ਨਾਲ ਹੀ ਸੰਬੰਧਿਤ ਹੈ। ਸਭ ਤੋਂ ਪਹਿਲਾਂ ਭਗਤ ਨਾਮਦੇਵ ਜੀ ਬਾਰੇ ਬਖਸ਼ਿਸ਼ ਕਰਦੇ ਨੇ। ਇੱਥੇ ਲਿਖਿਆ ਆਠ ਦਾਮ ਕੋ ਛਪਰੋ, ਜਿਹਨੂੰ ਬ੍ਰਾਹਮਣ ਸਮਾਜ ਨੇ ਛੋਟੀ ਜ਼ਾਤ ਦੇ ਵਿੱਚ ਗਿਣਿਆ, ਕਿਸੇ ਕੀਮਤ ਦਾ ਨਹੀਂ ਸੀ। ਲੇਕਿਨ ਅਸਲ ਦੇ ਵਿੱਚ ਹੋਇਓ ਲਾਖੀਨਾ, ਲੱਖਾਂ ਦਾ ਬਣ ਗਿਆ। ਜਿਹਨੂੰ ਕੌਡੀ ਦਾ ਨਹੀਂ ਸੀ ਸਮਝਦੇ, ਲੱਖਾਂ ਦਾ ਬਣ ਗਿਆ। ਜਿਹਨੂੰ ਨੀਚ ਜ਼ਾਤ ਸਮਝਿਆ, ਉਹ ਐਡੀ ਉੱਚੀ ਜ਼ਾਤ ਦਾ ਬਣ ਗਿਆ, ਐਡਾ ਉੱਚਾ ਜੀਵਨ ਹੋ ਗਿਆ ਉਹਦਾ। ਹੋਇਓ ਲਾਖੀਨਾ ਕਿਵੇਂ ਹੋ ਗਿਆ? ਗੋਬਿੰਦ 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 ਸੰਗ, ਨਾਮਦੇਵ ਮਨ ਲੀਨਾ। ਭਗਤ ਨਾਮਦੇਵ ਜੀ ਦਾ ਮਨ ਜਿਹੜਾ ਹੈ ਉਹ ਅਕਾਲ ਪੁਰਖ ਦੇ ਵਿੱਚ ਲੀਨ ਹੋ ਗਿਆ। ਗੋਬਿੰਦ, ਗੋ ਧਰਤੀ, ਬਿੰਦ ਸਹਾਰਾ, ਜਿਹੜਾ ਧਰਤੀ ਦਾ ਸਹਾਰਾ ਹੈ ਅਕਾਲ ਪੁਰਖ ਵਾਹਿਗੁਰੂ ਭਾਵ, ਉਹਦੇ ਵਿੱਚ ਹੀ ਮਨ ਲੀਨ ਹੋ ਗਿਆ। ਇੱਥੇ ਇਸੇ ਕਰਕੇ ਲਫ਼ਜ਼ ਜਿਹੜਾ ਹੈ ਗੋਬਿੰਦ ਤਿੰਨ ਵਾਰੀ ਆਇਆ, ਗੋਬਿੰਦ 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 ਸੰਗ। ਹੋਰ ਕੁਝ ਉਹਨਾਂ ਨੂੰ ਨਜ਼ਰ ਹੀ ਨਹੀਂ ਆਉਂਦਾ ਸੀ, ਹੋਰ ਕਿਤੇ ਉਹਨਾਂ ਦਾ ਧਿਆਨ ਹੀ ਨਹੀਂ ਜਾਂਦਾ ਸੀ, ਉਹਨਾਂ ਦਾ ਚਿੱਤ ਹੋਰ ਕਿਸੇ ਪਾਸੇ ਜਾਂਦਾ ਹੀ ਨਹੀਂ ਸੀ। ਬਿਲਕੁਲ ਇਸੇ ਤਰ੍ਹਾਂ ਬੁੰਨਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਜਿਸ ਵੇਲੇ ਭਗਤ ਕਬੀਰ ਸਾਹਿਬ, ਇੱਥੇ ਇਹ ਭਾਵ ਨਹੀਂ ਲੈਣਾ ਕਿ ਭਗਤ ਕਬੀਰ ਸਾਹਿਬ ਨੇ ਆਪਣੀ ਕਿਰਤ ਛੱਡ ਦਿੱਤੀ ਸੀ, ਭਾਵ ਇਹ ਹੈ ਕਿ ਉਹਦਾ ਲੋਭ ਖਤਮ ਹੋ ਗਿਆ ਸੀ, ਉਹਦੀ ਪਕੜ ਖਤਮ ਹੋ ਗਈ ਸੀ। ਉਹ ਰੁਜ਼ਗਾਰ ਚਲਾਉਣ ਦੇ ਵਾਸਤੇ, ਘਰ ਦਾ ਪਾਲਣ ਵਾਸਤੇ ਆਪਣੀ ਕਿਰਤ ਕਰਦੇ ਸਨ, ਲੇਕਿਨ ਮਨ ਉਹਨਾਂ ਦਾ ਕਿੱਥੇ ਸੀ? ਬੁੰਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਉਹਨਾਂ ਦਾ ਪਿਆਰ ਜਿਹੜਾ ਉਹ ਅਕਾਲ ਪੁਰਖ ਦੇ ਚਰਨਾਂ ਨਾਲ ਹੀ ਜੁੜਿਆ ਰਹਿੰਦਾ ਸੀ। ਜਿਸ ਲਈ ਇਹ ਅਵਸਥਾ ਬਣ ਗਈ ਕਿ ਮਨ ਜਿਹੜਾ ਅਕਾਲ ਪੁਰਖ ਦੇ ਚਰਨਾਂ ਨਾਲ ਹੀ ਜੁੜਿਆ ਰਹਿੰਦਾ ਸੀ, ਫਿਰ ਕੀ ਹੋ ਗਿਆ? ਨੀਚ ਕੁਲਾ ਜੋਲਾਹਰਾ, ਜਿਨ੍ਹਾਂ ਨੂੰ ਬ੍ਰਾਹਮਣੀ ਵਿਵਸਥਾ ਨੇ ਛੋਟੀ ਜ਼ਾਤ ਦਾ ਕਿਹਾ, ਭਇਓ ਗੁਣੀ ਗਹੀਰਾ। ਉਹਨਾਂ ਦੀ ਗੁਰਬਾਣੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਇਸ ਕਰਕੇ ਦਰਜ ਹੈ, ਜਿਸ ਕਰਕੇ ਗੁਰਬਾਣੀ ਦੀ ਕੈਟੇਗਰੀ ਦੇ ਵਿੱਚ ਆਉਂਦੀ ਹੈ, ਗੁਰਬਾਣੀ ਦਾ ਸਤਿਕਾਰ ਉਹਨਾਂ ਨੂੰ ਦਿੱਤਾ ਜਾਂਦਾ ਹੈ, ਕਿਉਂਕਿ ਭਇਓ ਗੁਣੀ ਗਹੀਰਾ।
ਅਸੀਂ ਕਈ ਵਾਰੀ ਨਾ ਇਸ ਭੁਲੇਖੇ 'ਚ ਪੈ ਜਾਂਦੇ ਹਾਂ ਕਿ ਸਤਿਗੁਰੂ ਨੇ ਵੀ ਤੇ ਉਹਨਾਂ ਦੀ ਜ਼ਾਤ ਵਗੈਰਾ ਨਾਲ ਦਿੱਤੀ ਹੈ, ਬਾਰ-ਬਾਰ ਆਉਂਦੀ ਪਈ ਹੈ ਬਾਣੀ ਦੇ ਵਿੱਚ। ਇੱਥੇ ਇਹ ਸਮਝਾਉਣ ਦੀ ਕੋਸ਼ਿਸ਼ ਹੈ ਕਿ ਜਿਨ੍ਹਾਂ ਨੂੰ ਬ੍ਰਾਹਮਣੀ ਸਮਾਜ ਨੇ ਛੋਟੀ ਜ਼ਾਤ ਦਾ ਕਿਹਾ, ਜੇ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਗਏ, ਜੇ ਅਕਾਲ ਪੁਰਖ ਹਿਰਦੇ 'ਚ ਵਸਾ ਲਿਆ, ਤੇ ਉਹਨਾਂ ਦੀ ਅਵਸਥਾ ਉੱਚੀ ਤੋਂ ਉੱਚੀ ਹੋ ਗਈ। ਬ੍ਰਾਹਮਣ ਦੀ ਉਸ ਵਿਵਸਥਾ ਨੂੰ ਚੈਲੰਜ ਕੀਤਾ ਗਿਆ ਇੱਥੇ। ਰਵਿਦਾਸ ਢੋਵੰਤਾ ਢੋਰ ਨੀਤ। ਭਗਤ ਰਵਿਦਾਸ ਜੀ ਰੋਜ਼ ਮਰੇ ਹੋਏ ਜਾਨਵਰਾਂ ਨੂੰ ਢੋਂਦੇ ਸਨ। ਕਿਉਂ? ਚਮਾਰ ਕੁਲ ਦੇ ਵਿੱਚੋਂ ਗਿਣੇ ਜਾਂਦੇ ਸਨ ਬ੍ਰਾਹਮਣੀ ਵਿਵਸਥਾ ਮੁਤਾਬਕ, ਜਿਹਨੂੰ ਛੋਟੀ ਜਾਤ ਕਿਹਾ ਗਿਆ। ਲੇਕਿਨ ਇੱਥੇ ਵੀ ਬਿਲਕੁਲ ਉਹ ਭਗਤ ਕਬੀਰ ਜੀ ਵਾਲੀ ਅਵਸਥਾ ਬਣੀ। ਆਪਣਾ ਕਿਰਤਕਾਰ ਕਰਦੇ ਹੋਈ ਤਿਨ ਤਿਆਗੀ ਮਾਇਆ। ਇਹ ਲੋਭ ਖਤਮ ਹੋ ਗਿਆ ਕਿ ਵੱਧ ਤੋਂ ਵੱਧ ਕਮਾ ਲਵਾਂ, ਵੱਧ ਤੋਂ ਵੱਧ ਇਕੱਠਾ ਕਰ ਲਵਾਂ। ਲੋੜ ਮੁਤਾਬਕ ਆਪਣੀ ਕਿਰਤ ਕੀਤੀ, ਲੇਕਿਨ ਚਿੱਤ ਜਿਹੜਾ ਅਕਾਲ ਪੁਰਖ 'ਚ ਜੁੜਿਆ ਹੋਇਆ ਸੀ। ਇਹ ਮੈਂ ਕਈ ਵਾਰੀ ਬੇਨਤੀ ਕਰ ਚੁੱਕਾ, ਅਕਾਲ ਪੁਰਖ ਤੋਂ ਇਲਾਵਾ ਬਾਕੀ ਸਭ ਮਾਇਆ। ਤੇ ਜਿਸ ਵੇਲੇ ਮਾਇਆ ਤਿਆਗ ਦਿੱਤੀ ਤੇ ਇਹਦਾ ਮਤਲਬ ਹੈ ਅਕਾਲ ਪੁਰਖ ਨਾਲ ਜੁੜ ਗਏ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਕਿਉਂਕਿ ਭਲੀ ਸੰਗਤ ਮਿਲ ਗਈ, ਗੁਰਮੁਖਾਂ ਦੀ ਸੰਗਤ ਮਿਲ ਗਈ, ਅਕਾਲ ਪੁਰਖ ਦੇ ਦਰਸ਼ਨ ਹੋ ਗਏ, ਹਰ ਦਰਸ਼ਨ ਪਾਇਆ, ਪ੍ਰਗਟ ਹੋਆ ਸਾਧ ਸੰਗ। ਸੈਨ ਨਾਈ ਬੁਤਕਾਰੀਆ ਹਰ ਘਰ ਘਰ ਸੁਣ, ਉਹ ਘਰ ਘਰ ਸੁਣਿਆ। ਬੁਤਕਾਰੀਆ ਨਾਲੇ ਨਾਈ ਆਇਆ, ਨਾਲੇ ਬੁਤਕਾਰੀਆ ਆਇਆ। ਅੱਜ ਨਾਈ ਅਸੀਂ ਸਿਰਫ ਉਹਨੂੰ ਕਹਿੰਦੇ ਹਾਂ ਜਿਹੜਾ ਕਿਸੇ ਦੀ ਹਜਾਮਤ ਕਰਨ ਵਾਲਾ, ਵਾਲ ਕੱਟਣ ਵਾਲਾ। ਲੇਕਿਨ ਪੁਰਾਤਨ ਸਮੇਂ ਦੇ ਵਿੱਚ ਨਾਈਆਂ ਦਾ ਕੰਮ ਇਹ ਤੇ ਹੁੰਦਾ ਹੀ ਸੀ, ਲੇਕਿਨ ਨਾਲ ਹੁੰਦਾ ਸੀ ਲੋਕ ਜਿਹੜੇ ਅਮੀਰ ਆਦਮੀ ਨੇ, ਜਿਹੜੇ ਬੜੇ ਸਮਰੱਥ ਨੇ, ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਮਾਲਿਸ਼ ਵਗੈਰਾ ਕਰਨੀ, ਮੁੱਠੀ ਚੱਪੀ ਕਰਨੀ, ਇਹਨੂੰ ਬੁੱਤ ਕੱਢਣੇ ਕਿਹਾ ਜਾਂਦਾ ਸੀ। ਜਿਹੜੇ ਸਰੀਰ ਦੇ ਵਿੱਚ ਕੋਈ ਰਹਿ ਗਏ ਨੇ, ਜੋ ਕੋਈ ਗੰਢਾਂ ਪੈ ਜਾਂਦੀਆਂ ਸਰੀਰ ਦੇ ਵਿੱਚ, ਜੋੜਾਂ 'ਚ ਦਰਦਾਂ ਹੁੰਦੀਆਂ, ਜੋੜ ਜੁੜ ਜਾਂਦੇ ਨੇ, ਉਹਨੂੰ ਬੁੱਤ ਕੱਢਣੇ ਕਿਹਾ ਜਾਂਦਾ ਸੀ, ਸੈਨ ਨਾਈ ਬੁੱਤਕਾਰੀਆ। ਉਹਨਾਂ ਦੀ ਕੀ ਅਵਸਥਾ ਬਣੀ? ਉਹ ਘਰ ਘਰ ਸੁਣਿਆ, ਘਰ ਘਰ 'ਚ ਉਹਨਾਂ ਦੀ ਬਾਣੀ ਸੁਣੀ ਜਾਣ ਲੱਗ ਪਈ, ਉਹਨਾਂ ਦੀ ਵਡਿਆਈ ਹੋਣ ਲੱਗ ਪਈ। ਕਿਵੇਂ ਹੋਣ ਲੱਗ ਪਈ? ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਿਣਿਆ। ਕਿਉਂਕਿ ਉਹਨਾਂ ਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਵਸ ਗਿਆ, ਉਹਨਾਂ ਦੀ ਗਿਣਤੀ ਵੀ ਭਗਤਾਂ ਦੇ ਵਿੱਚ ਹੋ ਗਈ। ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ। ਜਿਸ ਲਈ ਵੇਖਿਆ ਜਾਂ ਜਿਨ੍ਹਾਂ ਨੂੰ ਭਾਰਤੀ ਸਮਾਜ ਨੇ ਛੋਟੀ ਜ਼ਾਤ ਦਾ ਕਿਹਾ, ਨੀਚ ਕਿਹਾ, ਉਹਨਾਂ ਦਾ ਇੰਨਾ ਸਤਿਕਾਰ ਹੋ ਗਿਆ ਸਮਾਜ ਦੇ ਵਿੱਚ। ਕਿਸ ਕਰਕੇ ਹੋ ਗਿਆ? ਕਿਉਂਕਿ ਅਕਾਲ ਪੁਰਖ ਦੀ ਭਗਤੀ 'ਚ ਲੱਗ ਗਏ। ਉਹਨਾਂ ਦੀ ਅਵਸਥਾ ਸੁਣ ਕੇ ਭਗਤ ਧੰਨਾ ਜੀ ਵੀ ਉਹ ਅਕਾਲ ਪੁਰਖ ਦੀ ਸਿਫਤ ਸਲਾਹ 'ਚ ਲੱਗ ਗਏ, ਉਹਦੀ ਭਗਤੀ 'ਚ ਲੱਗ ਗਏ, ਉਠ ਭਗਤੀ ਲਾਗਾ। ਹੁਣ ਇੱਥੇ ਇਹ ਵੀ ਭਰਮ ਨਿਕਲ ਜਾਣਾ ਚਾਹੀਦਾ ਕਿ ਭਗਤ ਧੰਨਾ ਜੀ ਜਿਹੜੇ ਉਹ ਪੱਥਰ ਦੇ ਪੂਜਾ ਕਰਦੇ ਰਹੇ। ਇਹ ਸਤਿਗੁਰੂ ਦਾ ਫੈਸਲਾ ਹੈ। ਇਹ ਵਿੱਚ ਸੁਣ ਕੇ ਜਾਟ ਰੋਟ ਭਗਤੀ ਲਾਗਾ, ਨਤੀਜਾ ਮਿਲੇ ਪ੍ਰਤੱਖ ਗੁਸਾਈਆਂ, ਅਕਾਲ ਪੁਰਖ ਦੇ ਦਰਸ਼ਨ ਹੋ ਗਏ, ਸੋਝੀ ਹੋ ਗਈ ਅਕਾਲ ਪੁਰਖ ਦੀ ਪ੍ਰਾਪਤ। ਧੰਨਾ ਵੱਡ ਭਾਗਾ, ਭਗਤ ਧੰਨਾ ਜੀ ਵੱਡੇ ਭਾਗਾਂ ਵਾਲੇ ਬਣ ਗਏ। ਇਹ ਹੈ ਗੁਰਬਾਣੀ ਦਾ ਫੈਸਲਾ। ਗੁਰਬਾਣੀ ਨੇ ਕਿਸੇ ਨੂੰ ਛੋਟੀ ਜ਼ਾਤ ਦਾ ਨਹੀਂ ਮੰਨਿਆ। ਜੇ ਮੰਨਦੇ ਤੇ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਨਾ ਦਰਜ ਹੁੰਦੀ, ਕਿਉਂਕਿ ਬ੍ਰਾਹਮਣੀ ਵਿਵਸਥਾ ਦੇ ਵਿੱਚ ਜੋ ਉਹਨਾਂ ਦੀ ਅਵਸਥਾ ਸੀ ਉਹ ਬਿਆਨ ਕਰਨ ਵਾਸਤੇ ਜ਼ਾਤ ਦਾ ਵਰਣਨ ਕੀਤਾ, ਪਰ ਅਸਲ ਵਿੱਚ ਦੱਸਿਆ ਵੀ ਕਿੱਡੀ ਉੱਚੀ ਅਵਸਥਾ ਦੇ ਬਣ ਗਏ ਸਨ। ਹਰ ਮਨੁੱਖ ਉੱਚੀ ਅਵਸਥਾ ਦਾ ਬਣ ਸਕਦਾ ਹੈ। ਜ਼ਾਤ ਪਾਤ ਦੇ ਉਸ ਚੱਕਰ ਨੂੰ ਰੱਦ ਕੀਤਾ ਜਿਹੜਾ ਇਹ ਕਹਿੰਦਾ ਕਿ ਛੋਟੀ ਜ਼ਾਤ ਵਾਲਾ ਜਿਹੜਾ ਪਰਮੇਸ਼ਰ ਦਾ ਨਾਂ ਨਹੀਂ ਲੈ ਸਕਦਾ। ਜਿਨ੍ਹਾਂ ਨੇ ਪਰਮੇਸ਼ਰ ਦੇ ਵਿੱਚ ਲੀਨ ਹੋ ਗਏ ਉਹਨਾਂ ਦੀ ਕੀ ਅਵਸਥਾ ਬਣੀ, ਇੱਥੇ ਸਤਿਗੁਰੂ ਨੇ ਸਾਨੂੰ ਸਮਝਾ ਦਿੱਤਾ। ਐਸਾ ਆਪਾਂ ਇਸ ਭਾਗ ਨੂੰ ਅਜੇ ਕੱਲ੍ਹ ਵੀ ਵਿਚਾਰਾਂਗੇ। ਅੱਜ ਬਸ ਇਤਨੇ ਕਿ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।